ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Daily Post Punjab ਚੈਨਲ। ਤੁਹਾਡਾ ਸਾਰਿਆਂ ਦਾ ਨਵੀਂ ਸਵੇਰ ਨਵੇਂ ਵਿਚਾਰਾਂ ਦੇ ਤਹਿਤ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕੇਂਦਰ ਵਿੱਚ modi ਦੀ ਸਰਕਾਰ ਪੰਜਾਬ ਦੇ ਕਿਸਾਨਾਂ ਉੱਪਰ ਕਿਸ ਤਰ੍ਹਾਂ ਅੱਤਿਆਚਾਰ ਕਰ ਰਹੀ ਹੈ ਅਤੇ ਪੰਜਾਬੀ ਪੰਜਾਬੀਆਂ ਨੂੰ ਜਿੱਤਣ ਲਈ ਨਵੇਂ ਹੱਥਕੰਡੇ modi ਸਰਕਾਰ ਵੱਲੋਂ ਅਪਣਾਏ ਜਾ ਰਹੇ ਹਨ, ਜਿਸ ਨੂੰ ਲੈ ਕੇ ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੁਸੀਂ ਜੁੜੇ ਰਹੋ Daily Post Punjab ਚੈਨਲ ਦੇ ਰਾਹੀਂ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਭਾਰਤ ਭਰ ਦੇ ਕਿਸਾਨਾਂ ਵੱਲੋਂ modi ਸਰਕਾਰ ਖਿਲਾਫ ਸੰਘਰਸ਼ ਕੀਤਾ ਜਾ ਰਿਹਾ ਹੈ, ਜਿਸ ਨੂੰ ਹੁਣ ਕਾਫੀ ਫਿਰ ਦੁਬਾਰਾ ਲੰਬੇ ਸਮੇਂ ਤੋਂ ਦਿੱਲੀ ਦੇ ਖਨੌਰੀ ਅਤੇ ਸ਼ੰਭੂ ਬਾਰਡਰ ਉੱਪਰ ਸੰਘਰਸ਼ ਬਣਿਆ ਹੋਇਆ ਹੈ। ਇਸ ਸੰਘਰਸ਼ ਵਿੱਚ ਪੰਜਾਬ ਕਿਸਾਨ ਕਾਫੀ ਜ਼ਿਆਦਾ ਜੱਦੋ-ਜਹਿਦ ਅਤੇ ਪੰਜਾਬ ਦੇ ਆਗੂ ਦਲਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਉੱਪਰ ਬੈਠੇ ਹੋਏ ਹਨ, ਜੋ ਕਿ ਤਕਰੀਬਨ ਪਿਛਲੇ ਚਾਲੀ ਦਿਨਾਂ ਤੋਂ ਲਗਾਤਾਰ ਭੁੱਖ ਹੜਤਾਲ 'ਤੇ ਬੈਠੇ ਹੋਏ ਹਨ ਅਤੇ ਉਹਨਾਂ ਨੇ modi ਸਰਕਾਰ ਨੂੰ ਸਮੇਂ-ਸਮੇਂ 'ਤੇ ਇਹ ਸੁਚੇਤਨ ਕੀਤੀ ਹੈ ਕਿ ਬੀਜੇਪੀ ਪੰਜਾਬ ਭਰ ਦੇ ਕਿਸਾਨਾਂ ਨੂੰ ਨਾ ਤਾਂ ਹਰਾ ਸਕਦੀ ਏ ਅਤੇ ਨਾ ਹੀ ਦਬਾਅ ਬਣਾ ਕੇ ਪੰਜਾਬ ਦੇ ਕਿਸਾਨਾਂ ਨੂੰ ਸੰਘਰਸ਼ ਕਰਨ ਤੋਂ ਰੋਕ ਸਕਦੀ ਏ। ਦੂਸਰੇ ਪਾਸੇ modi ਸਰਕਾਰ ਨੇ ਕੁਝ ਨਵੀਂ ਸੋਚ ਵਿਚਾਰ ਨਾਲ ਪੰਜਾਬ ਦੇ ਕਿਸਾਨਾਂ ਨੂੰ ਮਾਰਨ ਦਾ ਰਸਤਾ ਲੱਭ ਲਿਆ ਹੈ, ਜਿਸ ਰਾਹੀਂ ਹੁਣ modi ਦੀ ਸਰਕਾਰ ਨੇ ਪੰਜਾਬ ਦੇ ਵੱਖਾਂ ਵੱਖ ਪਿੰਡਾਂ ਵਿੱਚ ਆਪਣੀਆਂ ਟੀਮਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਹਨ। ਉਹ ਟੀਮਾਂ ਤੁਹਾਡੇ ਘਰ ਆ ਕੇ ਤੁਹਾਡੇ ਕੋਲੋਂ ਸਰਵੇ ਦੇ ਨਾਂ 'ਤੇ ਘਰ ਬਾਰੇ ਪੂਰੀ ਜਾਣਕਾਰੀ ਇਕੱਠੀ ਕਰਨਗੇ ਅਤੇ ਉਹ ਆਪਣੇ ਫਾਰਮ ਭਰ ਕੇ modi ਸਰਕਾਰ ਕੋਲ ਜਮ੍ਹਾਂ ਕਰਵਾਉਣਗੇ, ਜਿਸ ਦੇ ਅੰਕੜਿਆਂ ਦੇ ਆਧਾਰ 'ਤੇ modi ਸਰਕਾਰ ਪੰਜਾਬ ਦੇ ਕਿਸਾਨਾਂ ਉੱਪਰ ਕੋਈ ਨਵਾਂ ਕਾਨੂੰਨ ਲਾਗੂ ਕਰਕੇ ਲਾਗੂ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਹੈ। ਪਰ modi ਸਰਕਾਰ ਨੂੰ ਦੱਸ ਦਈਏ ਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਸ ਦੇ ਲੋਕ ਬਹੁਤ ਮਹਾਨ ਹਨ। ਪੰਜਾਬ ਦੇ ਲੋਕਾਂ ਨੇ ਤਾਂ ਸਦੀਆਂ ਪਹਿਲਾਂ ਅਬਦਾਲੀ ਸ਼ਾਹ ਵਰਗੇ ਅਤੇ ਸਿਕੰਦਰ ਵਰਗੇ ਮਹਾਨ ਯੋਧਿਆਂ ਨੂੰ ਪੰਜਾਬ ਦੀ ਧਰਤੀ ਪੰਜਾਬ ਦੀ ਧਰਤੀ ਲੁੱਟਣ ਅਤੇ ਲੁੱਟਣ ਨਹੀਂ ਦਿੱਤਾ ਸੀ, ਸਗੋਂ ਅਬਦਾਲੀ ਅਤੇ ਸਿਕੰਦਰ ਦਾ ਮੂੰਹ ਤੋੜ ਜਵਾਬ ਪੰਜਾਬ ਦੇ ਮਹਾਨ ਯੋਧਿਆਂ ਨੇ ਦਿੱਤਾ ਸੀ। ਦੱਸ ਦਈਏ ਕਿ ਭਾਰਤ ਨੂੰ ਆਜ਼ਾਦ ਕਰਾਉਣ ਪਿੱਛੇ ਤਕਰੀਬਨ ਅਠਾਨਵੇਂ ਪ੍ਰਤੀਸ਼ਤ ਪੰਜਾਬ ਦੇ ਮਹਾਨ ਯੋਧਿਆਂ ਨੇ ਆਪਣੀਆਂ ਕੁਰਬਾਨੀਆਂ ਕਰਕੇ ਇਸ ਦੇਸ਼ ਭਾਰਤ ਮਹਾਨ ਨੂੰ ਆਜ਼ਾਦ ਕਰਵਾਇਆ ਅਤੇ ਹੁਣ ਜੇਕਰ ਕੋਈ ਸਰਕਾਰ ਪੰਜਾਬ ਦੇ ਕਿਸਾਨਾਂ ਜਾਂ ਮਜ਼ਦੂਰਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੀ ਏ ਤਾਂ ਇਹ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਦੇ ਯੋਧੇ ਉਸ ਸਰਕਾਰਾਂ ਦਾ ਮੂੰਹ ਤੋੜ ਜਵਾਬ ਦੇਣਗੇ ਅਤੇ ਸਮੇਂ-ਸਮੇਂ 'ਤੇ ਸੰਘਰਸ਼ ਕਰਦੇ ਰਹਿਣਗੇ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਆਓ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ।
ਜਿਵੇਂ ਮੈਂ ਕੈਪਸ਼ਨ ਪਾਈ ਆ ਵੀ ਸੁਚੇਤ ਰਹੋ ਪਿੰਡਾਂ ਦੇ ਵਿੱਚ, ਜਿਹੜੀ ਆ ਸਰਵੇ ਦੇ ਨਾਮ ਤੇ ਇੱਕ ਨਵੀਂ ਆ ਜਿਹੜੀ ਮੇਰੀ ਸੋਚਣੀ ਆ ਵੀ ਇਹ ਨਵੀਂ ਇੱਕ ਜਿਹੜੀ ਠੱਗੀ ਆ ਉਹ ਸ਼ੁਰੂ ਹੋਈ ਆ। ਇੱਕ Axis My India Axis My India company ਤੋਂ ਬੰਦੇ ਆਏ ਆ, ਇਹ ਕਹਿੰਦੇ ਵੀ ਅਸੀਂ ਸਰਵੇ ਕਰਨ ਆਏ ਆ, ਟਰੈਕਟਰ ਦੇ ਨਾਮ ਤੇ ਸਰਵੇ ਕਰ ਰਹੇ ਆ ਵੀ ਸਾਨੂੰ ਐਕਸਿਸ ਮਾਈ ਇੰਡੀਆ ਜਿਹੜੀ ਕੰਪਨੀ ਆ ਉਹਨਾਂ ਨੇ ਪਿੰਡਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਨੇ ਉਹਨਾਂ ਦੇ ਸਰਵੇ ਕਰਾਉਣੇ ਆ। ਇਹ ਪਿੰਡ ਦੇ ਵਿੱਚ ਸਾਡੇ ਆਏ ਸੀ, ਸਾਡੀ ਜਥੇਬੰਦੀ ਦੀ ਮੀਟਿੰਗ ਰੱਖੀ ਸੀ, ਅਸੀਂ ਇਹਨਾਂ ਨੂੰ ਬੁਲਾਇਆ ਤੇ ਪੁੱਛਿਆ ਇਹਨਾਂ ਤੋਂ। ਅਸੀਂ ਇੱਕ ਆ ਇਹਨਾਂ ਦਾ ਜਿਹੜਾ ਪ੍ਰਚਾਰ ਕਰਨ ਦਾ ਤਰੀਕਾ, ਇੱਕ ਕਾਪੀ ਆ ਜਿਹੜੀ ਅਸੀਂ ਇਹਨਾਂ ਤੋਂ ਲਈ ਆ। ਇਹਦੇ ਵਿੱਚ ਅੱਠ ਦਸ ਬਲੌਕ ਬਣੇ ਹੋਏ ਨੇ, ਅੱਠ ਦਸ ਪੇਪਰ ਨੇ। ਕਮਰਸ਼ੀਅਲ ਵਹੀਕਲ ਸ਼ੋਅ ਕਾਰਡ ਇਹਨਾਂ ਨੇ ਇਹਦਾ ਨਾਮ ਰੱਖਿਆ। Axis Axis My India company, Axis My India. ਇਹ ਬੰਦੇ ਖੜੇ ਨੇ ਸਾਰੇ। ਇਹਦਾ ਨਾਮ ਹੈ, ਕੀ ਨਾਮ ਹੈ ਵੀ ਤੇਰਾ? Pintu Singh. Market research all India. ਇਹਨਾਂ ਨੇ ਆਪਦੀ ਜਿਹੜੀ ਕੰਪਨੀ ਉਹ ਬੰਬੇ ਤੋਂ ਜਿਹੜੀ ਆ ਦੱਸਦੇ ਆ ਵੀ ਅਸੀਂ ਬੰਬੇ ਤੋਂ ਆ, ਯੂਪੀ ਤੇ ਬਿਹਾਰ ਦੇ ਵਿੱਚ ਆ। ਕਹਿੰਦੇ ਸਾਡਾ ਜਿਹੜਾ ਸਰਵੇ ਆ ਉਹ ਵੀ ਚੱਲ ਰਿਹਾ। ਅਸੀਂ ਪੜ੍ਹਦੇ ਪੜ੍ਹਦੇ ਨੇ ਇੱਕ ਇਹਦੀ ਹਾਰਡ ਕਾਪੀ ਦੇ ਵਿੱਚ ਦੇਖਿਆ, ਜਿਹੜੇ ਇਹਨਾਂ ਨੇ ਘਰ ਦੇ ਵਿੱਚ ਜਾ ਕੇ ਸਵਾਲ ਪੁੱਛਣੇ ਆ ਲੋਕਾਂ ਨੂੰ, ਹਰ ਬਹੁਤ ਤਰ੍ਹਾਂ ਦੇ ਸਵਾਲ ਨੇ ਇਹਦੇ ਵਿੱਚ, ਘੱਟੋ ਘੱਟ ਦਸ ਲੈ ਪੇਜ ਨੇ ਤੇ ਇੱਕ ਪੇਜ ਦੇ ਵਿੱਚ ਬੜੀ ਖਾਸ ਹੀ ਅਹਿਮੀਅਤ ਆ, ਮੈਂ ਦਿਖਾ ਦਿੰਦਾ ਤੁਹਾਨੂੰ। ਇਹਨਾਂ ਨੇ ਜਾ ਕੇ ਪੁੱਛਣਾ ਵੀ ਤੁਹਾਡੇ ਕੋਲ ਬਿਜਲੀ ਦਾ ਕਨੈਕਸ਼ਨ ਹੈ, ਘਰੇ ਤੁਹਾਡੇ ਛੱਤ ਵਾਲਾ ਪੱਖਾ ਹੈ, ਗੈਸ ਪਾਈਪ ਲਾਈਨ ਜਾਂ ਤੁਹਾਡੇ ਕੋਲ ਸਿਲੰਡਰ ਹੈ, ਦੋ ਪਹੀਆ ਵਾਹਨ ਹੈ, ਰੰਗਦਾਰ T V, fridge, washing machine, personal computer, car, jeep, van, A C, ਤੁਹਾਡੀ ਆਪਦੀ ਜਿਹੜੀ ਓਨਰ ਪ੍ਰੋਪ ਓਨਰ ਪ੍ਰਾਪਰਟੀਸ਼ਿਪ ਆ, ਖਰੀਦੀ ਗਈ ਸੰਪਤੀ ਜਾਂ ਫਲੈਟ, ਜਿਹੜੀ ਤੁਹਾਡੀ ਆਪਦੀ ਮਲਕੀਅਤ ਸੰਪਤੀ ਆ ਉਹ, ਖਰੀਦੀ ਗਈ ਸੰਪਤੀ ਜਾਂ ਦੁਕਾਨ, internet connection, smartphone, microwave, O T G, generator ਤੇ ਇਨਵਰਟਰ। ਮੈਂ ਇਹਨਾਂ ਨੂੰ ਅੱਠ ਦਸ ਸਵਾਲ ਕੀਤੇ, ਉਹਦੇ 'ਚ ਮੈਂ ਪੁੱਛਿਆ ਵੀ ਤੁਸੀਂ ਦੱਸੋ ਬਈ ਇਹ ਤੁਸੀਂ ਕਹਿੰਦੇ ਹੋ ਅਸੀਂ ਕੰਪਨੀ ਦਾ ਜਿਹੜਾ ਸਰਵੇ ਆ ਉਹ ਕਰਨਾ, ਟਰੈਕਟਰ ਦਾ ਸਰਵੇ ਕਰਨਾ ਅਸੀਂ ਅੱਡ ਅੱਡ ਕੰਪਨੀਆਂ ਦਾ, ਪਰ ਤੁਸੀਂ ਇਹ ਕਿਉਂ ਵਿੱਚ ਇਹਨੂੰ ਪਾਇਆ? ਕਹਿੰਦੇ ਅਸੀਂ ਕੰਪਨੀ ਨੂੰ ਲਿਖ ਕੇ ਭੇਜ ਦਾਂਗੇ, ਤੁਹਾਡੀ ਗੱਲ ਦਾ ਅਸੀਂ ਲਿਖ ਦਾਂਗੇ, ਇਹ ਅਸੀਂ ਨਹੀਂ ਫਿਲ ਕਰਾਂਗੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਫੇਸਬੁੱਕ ਦੇ ਜ਼ਰੀਏ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਬਈ ਸੁਚੇਤ ਹੋ ਜਾਓ। ਕਿਸਾਨਾਂ ਦਾ ਧਰਨਾ ਚੱਲ ਰਿਹਾ ਦਿੱਲੀ, ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਧਰਨੇ ਚੱਲ ਰਹੇ ਆ, ਕਿਸਾਨ ਸਾਰੇ ਉਧਰ ਲੱਗੇ ਨੇ ਤੇ ਜਿਹੜੇ ਆ ਕੰਪਨੀਆਂ ਨੇ ਬੜੀਆਂ ਸ਼ਾਤਰ ਦਿਮਾਗ ਨੇ, ਸਾਡੇ ਖੱਬੇ ਪਾਸੇ ਦੀ, ਸਾਡੇ ਸੱਜੇ ਪਾਸੇ ਦੀ, ਇਹ ਸਾਨੂੰ ਓਵਰਟੇਕ ਕਰਕੇ ਪਿੰਡਾਂ ਦੇ ਵਿੱਚ ਹੁਣ ਇਦਾਂ ਦੇ ਬੰਦੇ ਜਿਹੜੀਆਂ ਇਹ ਭੇਜਣਗੀਆਂ, ਕੰਪਨੀ ਦੇ ਨਾਮ ਤੇ ਬੰਦੇ ਆਉਣਗੇ, ਤੁਹਾਡੇ ਘਰ ਤੋਂ ਲੈ ਕੇ ਹਰੇਕ ਘਰ ਦਾ ਇਹਨਾਂ ਨੇ ਕੁੰਡਾ ਖੜਕਾਉਣਾ, ਹਰੇਕ ਘਰ ਤੋਂ ਇਹਨਾਂ ਨੇ ਪੁੱਛਣਾ। ਇਹਨਾਂ ਕੋਲੇ ਟੈਬ ਨੇ, ਤੁਸੀਂ ਆਪਦੇ ਟੈਬ ਦਿਖਾਓ ਜੀ, ਹਰੇਕ ਬੰਦੇ ਕੋਲੇ ਇਹਨਾਂ ਦੇ ਕੋਲੇ ਟੈਬ ਨੇ। ਇਹਨਾਂ ਨੇ ਜਿਹੜੀ ਇਹ ਜਾਣਕਾਰੀ ਹੈ, ਕਹਿੰਦੇ ਅਸੀਂ ਆਨਲਾਈਨ ਜਿਹੜੀ ਆ ਉਹ ਨਾਲ ਦੀ ਨਾਲ ਹੀ ਤੁਹਾਡੀ ਆਨਲਾਈਨ ਅਸੀਂ ਆਨਲਾਈਨ ਫਿਲ ਕਰ ਦੇਣੀ ਆ, ਤੇ ਇਹਨਾਂ ਨੇ ਆਨਲਾਈਨ ਫਿਲ ਕਰਕੇ ਆਨਲਾਈਨ ਫਿਲ ਕਰਕੇ ਬਸ ਇਹ ਇਹ ਦੱਸਦੇ ਆ ਬਈ ਆਨਲਾਈਨ ਇਹਨਾਂ ਨੇ ਫਿਲ ਕਰ ਦੇਣਾ, ਇਹ ਆਨਲਾਈਨ ਸਾਰੀ ਚੜ੍ਹ ਦੇਣੀ ਆ ਤੇ ਇੱਥੇ ਫਿਰ ਇਹ ਪਤਾ ਕੀਤਾ ਜਾਣਾ ਵੀ ਕਿੰਨੇ ਕਿਸਾਨ ਨੇ, ਕਿੰਨੇ ਐਸਸੀ ਭਾਈਚਾਰਾ, ਕਿੰਨਾ ਬੀਸੀ ਭਾਈਚਾਰਾ, ਕਿੰਨੇ ਲੋਕਾਂ ਕੋਲ ਟਰੈਕਟਰ ਨੇ, ਕਿੰਨੇ ਜੀ ਲੋਕਾਂ ਕੋਲੇ ਆਪਦੀ ਮਲਕੀਅਤ ਆ, ਆਪਣੀ ਸੰਪਤੀ ਆ, ਕਿਹਦੇ ਘਰੇ ਕਾਰ ਹੈ, ਜੀਪ ਆ, ਸਕੂਟਰ ਹੈ।
ਪਿੱਛੇ ਹੋ ਜਾਓ, ਇਹਨਾਂ ਨੂੰ ਦੇਖਣ ਦਿਓ।
ਫਿਰ ਉਸ ਹਿਸਾਬ ਨਾਲ ਜਾਂ ਤਾਂ ਟੈਕਸ ਦੀ ਮਾਰ ਪਾਉਣਗੇ ਤੇ ਜਾਂ ਫਿਰ ਇਹ ਕਹਿਣਗੇ ਵੀ ਜਿਹੜੇ ਕਿਸਾਨ ਨੇ ਇਹ ਗਰੀਬ ਨਹੀਂ ਹੈ, ਇਹਨਾਂ ਕੋਲੇ ਆਪਣਾ ਬਹੁਤ ਧਨ ਜਾਇਦਾਦ ਆ ਜਿਹੜੀ ਉਹ ਬਹੁਤ ਜ਼ਿਆਦਾ ਵਾ। ਹੁਣ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ, ਇਹ ਐਕਸਿਸ ਮਾਈ ਇੰਡੀਆ ਤੋਂ ਆਏ ਨੇ। ਤੁਹਾਡਾ ਸਰਵੇ ਕਿੱਥੇ ਕਿੱਥੇ ਚੱਲ ਰਿਹਾ, ਤੁਸੀਂ ਦੱਸੋ ਕਿੱਥੇ ਕਿੱਥੇ?
बिहार, पूरे भारत में, पूरे इंडिया में चल रहा है।
पूरे इंडिया में कभी आज तक तो कोई न्यूज़ नहीं आई, पूरे इंडिया में कभी देखा नहीं हमारा
तो बिहारी बोल रहा पहले, इधर क्या करने आया?
बिहार, उत्तर प्रदेश, गुजरात।
आपको सर्वे चल रहा है। आपने ये सारी उत्तर प्रदेश में, बिहार में आपने सारा ऑनलाइन कर दिया?
चल रहा है अभी चालू है अभी भी।
अभी भी चल रहा है। आपने पंजाब में कब जिले, कौन कौन से जिले में आपका चल रहा है ये?
अभी पहला जिला लुधियाना ही दिया है।
अभी पहला लुधियाना जिला ही दिया है, फर्स्ट डे है आपका, पहला ही गांव, पहले गांव में ही पंगा पड़ गया।
फर्स्ट डे है आज और फर्स्ट ही गांव है आपका।
ऐसी कोई बात नहीं है।
ਮੈਂ ਤੁਹਾਨੂੰ ਫੇਸਬੁੱਕ ਦੇ ਜ਼ਰੀਏ ਸੁਚੇਤ ਕਰਨਾ ਚਾਹੁੰਦਾ, ਹੁਣੇ ਹੀ ਕੋਈ ਭਾਗ ਚੰਗੇ ਆ, ਕਰਮ ਚੰਗੇ ਆ, ਇਹਨਾਂ ਕੋਲੇ ਫਾਈਲ ਆ, ਇਹਨੂੰ ਕੋਸ਼ਿਸ਼ ਕਰਾਂਗੇ ਵੀ ਫੋਟੋ ਸਟੇਟ, ਜਿੰਨੇ ਵੀ ਇਹਨਾਂ ਦੇ ਸਵਾਲ ਨੇ ਪੁੱਛਣੇ ਆ, ਇਹਨੂੰ ਫੋਟੋ ਸਟੇਟ ਕਰਕੇ ਅੱਧੇ ਘੰਟੇ ਤੱਕ ਫੇਸਬੁੱਕ ਤੇ ਅਪਲੋਡ ਕਰਾਂਗੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਦੇ ਹਰ ਪਿੰਡ ਤੱਕ, ਹਰ ਨੌਜਵਾਨ ਤੱਕ, ਕਿਸਾਨ ਜਥੇਬੰਦੀ ਤੱਕ, ਜਿੰਨੇ ਵੀ ਲੋਕ ਸੰਘਰਸ਼ ਕਰ ਰਹੇ ਆ ਉਹਨਾਂ ਤੱਕ ਪਹੁੰਚ ਸਕੇ। ਇੱਕ ਬੇਨਤੀ ਹੋਰ ਕਰਦਾ, ਬਿਨਾਂ ਕੰਪਨੀਆਂ ਤੋਂ ਵੀ ਕੋਈ ਤੁਹਾਡੇ ਘਰ ਤੱਕ ਪਹੁੰਚ ਕਰ ਸਕਦਾ। ਤੁਹਾਨੂੰ ਤੁਹਾਡੇ ਘਰ ਦੀ ਸੰਪਤੀ ਬਾਰੇ, ਫੋਨ ਬਾਰੇ, ਕਿਸੇ ਚੀਜ਼ ਬਾਰੇ ਕੋਈ ਜਾਣਕਾਰੀ ਮੰਗਦਾ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਸੇ ਨੂੰ ਇਹੋ ਜਿਹੀਆਂ ਜਾਣਕਾਰੀਆਂ ਦੇਣ ਦੀ ਜ਼ਰੂਰਤ ਨਹੀਂ। ਅਸੀਂ ਇਹਨਾਂ ਨੂੰ ਅੱਜ ਹੀ ਆਪਦੇ ਪਿੰਡ ਤੋਂ ਵਾਪਸ ਭੇਜਦੇ ਹਾਂ। ਇਹਨਾਂ ਹੁਣੇ ਹੀ ਆ ਪਿੰਡ 'ਚ ਆਏ ਸੀ, ਇਹਨਾਂ ਨੂੰ ਹੁਣੇ ਹੀ ਐਵੇਂ ਦੀ ਐਵੇਂ ਜਿਵੇਂ ਇਹ ਆਏ ਆ ਐਵੇਂ ਹੀ ਵਾਪਸ ਭੇਜਦੇ ਹਾਂ। ਸੁਚੇਤ ਹੋ ਜਾਓ, ਪੂਰੇ ਪੰਜਾਬ ਦੇ ਵਿੱਚ ਸੁਚੇਤ ਹੋ ਜਾਓ, ਚਾਹੇ ਕਿਸੇ ਵੀ ਸਟੇਟ ਦੇ ਵਿੱਚ ਰਹਿੰਦੇ ਹੋ, ਸੁਚੇਤ ਹੋ ਜਾਓ। ਇਹਨਾਂ ਨੂੰ ਕਿਸੇ ਵੀ ਕਿਸਮ ਦੀ, ਕਿਸੇ ਵੀ ਕੰਪਨੀ ਨੂੰ ਕਿਸੇ ਕਿਸਮ ਦੀ ਕੋਈ ਜਾਣਕਾਰੀ ਨਹੀਂ ਦੇਣੀ। ਮੈਂ ਫੇਰ ਦੁਬਾਰਾ ਕਹਿਣਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।